ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਵੀਰ ਅੰਗਰੇਜ਼ ਸਿੰਘ, ਜਿਨ੍ਹਾਂ ਦੀ ਬਦੌਲਤ ਸਾਡੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਹੋਏ ਆ। ਕਿਸੇ ਸ਼ਾਇਰ ਨੇ ਲਿਖਿਆ, ਓਏ ਕੱਲਾ ਰੁੱਖ ਨਾ ਜੰਗਲਾਂ ਵਿੱਚ ਸੋਹੰਦਾ ਤੇ ਸੁੰਨੇ ਖੂਹੇ ਨੂੰ ਵੱਢ ਉਜਾੜ ਜਾਵੇ। ਸਾਖੀ ਬਾਝ ਨਾ ਮਹਿਫਲਾਂ ਸਜਦੀਆਂ ਨੇ ਤੇ ਯਾਰਾਂ ਬਿਨਾਂ ਨਾ ਰੁੱਤ ਬਹਾਰ ਪਾਵੇ। ਓਏ ਘਰ ਉਸੇ ਦੇ ਰੌਣਕਾਂ ਲੱਗਦੀਆਂ ਨੇ, ਮਿੱਤਰ ਬੇਲੀ ਤੇ ਜਿਹਦੇ ਨਾਲ ਪਿਆਰ ਜਾਵੇ। ਓ ਸਿੱਧੂਆ ਜ਼ੋਰ ਸਮਝੇ ਯਾਰਾਂ ਮਿੱਤਰਾਂ ਤੇ, ਰਿਸ਼ਤੇਦਾਰ ਤਾਂ ਨਾਲ ਸਤਿਕਾਰ ਆਵੇ। ਪੇਸ਼ ਕਰਨ ਲੱਗੇ ਆ ਮਲਵਈ ਗਿੱਧਾ, ਮਲਵਈ ਗਿੱਧਾ। ਤੋੜਾ ਬਈ ਤੋੜਾ ਬਈ ਏ ਮਾਰ ਕੇ ਬੱਲੇ। ਉਹ ਵਿੱਚ ਸ਼ਰੀਕੇ ਰਹਿਣਾ ਹੋਵੇ ਵਿੱਚ ਸ਼ਰੀਕੇ, ਉਹ ਰਹੀਏ ਠੋਕ ਵਜਾ ਕੇ ਬਈ ਧੀ ਭੈਣ ਦਾ ਦਈਏ ਨਾ ਮਿਹਣਾ। ਉਹ ਰੱਖੀਏ ਪੱਤ ਬਚਾ ਕੇ ਬਈ ਸੱਥ 'ਚ ਜਾ ਕੇ ਗਾਲ ਨਾ ਕੱਢੀਏ। ਓਏ ਨਾ ਕਰੀਏ ਗੱਲ ਲਾ ਕੇ ਬਈ ਮੁੱਕਰ ਜਾਣਾ ਮਰਨ ਬਰੋਬਰ। ਉਹ ਰੱਖੀਏ ਬੋਲ ਪਕਾ ਕੇ ਗੱਲਾਂ ਕੰਮ ਦੀਆਂ, ਸੁਣ ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ।
ਸੁਣ ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ।
ਉਹ ਸੁਣ ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ।
ਕੰਮ ਦੀਆਂ, ਸੁਣ ਤੇਰਾ ਕੰਨ ਲਾ ਕੇ ਗੱਲਾਂ।
ਉਹ ਕੰਮ ਦੀਆਂ, ਸੁਣ ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ ਹੋ। ਤੋੜਾ ਬਈ ਤੋੜਾ ਬਈ ਏ। ਉਹ ਬੱਜੋਆਣਾ ਬੁਰਜ ਆਖਦੇ ਬੱਜੋਆਣਾ, ਉਹ ਕੋਲੇ ਭੈਣੀ ਮਾੜੀ ਬਈ ਉੱਥੋਂ ਚੱਲ ਮਹਾਰਾਜ ਪਹੁੰਚ ਗਿਆ। ਓਏ ਨਿਉ ਜੜ ਜਿੱਥੇ ਪੁਰਾਣੀ ਬਈ ਬਾਠ ਗੁਰੂ ਸਰ ਪੰਜੇ ਲਹਿਰੇ। ਉਹ ਸੇਮਾ ਮਾਮਤ ਰਾਣੀ ਬਈ ਗਿੱਦੜ ਗੰਗਾ ਨਾਥਪੁਰੇ ਤੋਂ ਉਹ ਪਹੁੰਚਿਆ ਪੰਜ ਕਲਿਆਣੀ। ਮੈਂ ਜੱਟ ਬਾਈਏ ਦਾ ਹਰ ਘਰ ਨਾ ਜਾਣੀ, ਮੈਂ ਜੱਟ ਬਾਈਏ ਦਾ
ਹਰ ਗੈਰ ਨਾ ਜਾਣੀ ਮੈਂ ਜੱਟ ਬਾਈਏ ਦਾ।
ਹਰ ਘਰ ਨਾ ਜਾਣੀ ਮੈਂ ਜੱਟ ਬਾਈਏ ਦਾ।
ਬਾਈਏ ਦਾ, ਯਾਰ ਗੈਰ ਨਾ ਜਾਣੀ ਮੈਂ ਜੱਟ ਬਾਈਏ ਦਾ।
ਬਾਈਏ ਦਾ, ਹਰ ਘਰ ਨਾ ਜਾਣੀ ਮੈਂ ਜੱਟ ਬਾਈਏ ਦਾ।
ਜੋ ਆਪਣੇ ਕਿਸਾਨੀ ਅੰਦੋਲਨ ਚੱਲ ਰਿਹਾ, ਜੋ ਪਿਛਲਾ ਕਿਸਾਨੀ ਅੰਦੋਲਨ ਚੱਲਿਆ ਸੀ, ਉਹਨਾਂ ਨੂੰ ਜਿਤਾਉਣ ਵਿੱਚ ਜਿਨ੍ਹਾਂ ਦਾ ਅਹਿਮ ਰੋਲ ਸੀ ਸਰਦਾਰ ਦੀਪ ਸਿੱਧੂ ਜੀ। ਇੱਕ ਬੋਲੀ ਉਹਨਾਂ ਦੇ ਨਾਂ ਤੇ। ਕਹਿੰਦੇ, ਓਏ ਲੰਡਨੋਂ ਵਕਾਲਤ ਕਰਕੇ ਆ ਗਿਆ ਸੂਰਮਾ ਸੀ ਉਹ ਭਾਰੀ, ਬਈ ਸ਼ੋਹਰਤ ਦੀ ਦੁਨੀਆ ਵਿੱਚ ਉਸਨੇ ਓਏ ਉੱਚੀ ਮੱਲ ਸੀ ਮਾਰੀ। ਬਈ ਕੌਣ ਪੰਜਾਬ ਮਿਟਾਉਣਾ ਚਾਹੁੰਦਾ, ਉਹ ਗੱਲ ਸਮਝਾ ਗਿਆ ਸਾਰੀ। ਬਈ ਹਲੂਣਾ ਦੇ ਕੇ ਸਿੱਖ ਕੌਮ ਨੂੰ ਉਹ ਦੇ ਗਿਆ ਚੋਟ ਕਰਾਰੀ ਰੰਗਲੀ ਦੁਨੀਆ ਤੋਂ, ਮਾਰ ਗਿਆ ਭੌਰੇ ਉਡਾਰੀ ਰੰਗਲੀ ਦੁਨੀਆ ਤੋਂ,
ਮਾਰ ਗਿਆ ਭੌਰੇ ਉਡਾਰੀ ਰੰਗਲੀ ਦੁਨੀਆ ਤੋਂ,
ਮਾਰ ਗਿਆ ਭੌਰੇ ਉਡਾਰੀ ਰੰਗਲੀ ਦੁਨੀਆ ਤੋਂ,
ਦੁਨੀਆ ਤੋਂ ਮਾਰ ਗਿਆ ਭੌਰੇ ਉਡਾਰੀ ਰੰਗਲੀ ਦੁਨੀਆ ਤੋਂ,
ਦੁਨੀਆ ਤੋਂ ਮਾਰ ਗਿਆ ਭੌਰੇ ਉਡਾਰੀ ਰੰਗਲੀ ਦੁਨੀਆ ਤੋਂ। ਗੱਲ ਵੱਖ-ਵੱਖ ਇਲਾਕਿਆਂ ਦੀ ਕਰਦੇ ਆ, ਕਿਹੜੇ ਇਲਾਕੇ ਵਿੱਚ ਕਿਹੜੀ ਭਾਸ਼ਾ, ਕਿਹੜੀ ਬੋਲੀ ਦੀ ਵਰਤੋਂ ਕੀਤੀ ਜਾਂਦੀ ਹੈ, ਤੇ ਆਪਣਾ ਬਠਿੰਡਾ ਕਿੰਨਾ ਗੱਲਾਂ ਲਈ ਮਸ਼ਹੂਰ ਆ। ਕਹਿੰਦੇ, ਓਏ ਚੰਡੀਗੜ੍ਹ ਦੀ ਜਨਤਾ ਯਾਰੋ ਚੰਡੀਗੜ੍ਹ ਦੀ, ਓ ਸਭ ਨੂੰ ਜੀ ਜੀ ਕਰਦੀ, ਬਈ ਲੁਧਿਆਣੇ ਦੇ ਭਾਜੀ ਆਖਦੇ, ਓਏ ਮਾਨਸਾ ਤੀ ਤੀ ਕਰਦੀ, ਓਏ ਅੰਮ੍ਰਿਤਸਰ ਦੇ ਗੁਰਮੁਖੀ ਕਹਿ ਕੇ, ਓ ਫਿਰਨ ਵੇਚਦੇ ਮਹਿੰਦੀ ਗਾਲ ਬਠਿੰਡੇ ਦੀ, ਦੂਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਦੂਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਦੂਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਦੂਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਦੂਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ। ਓ ਲਓ ਜੀ, ਜਿੰਨਾ ਟਾਈਮ ਮਿਲਿਆ ਸੀ ਸਮਾਪਤ ਆ। ਸੋ ਲਾਸਟ ਦੇ ਵਿੱਚ ਇੱਕ ਡੇਢ ਮਿੰਟ ਲਈ ਬੁਘਚੂ।
ਲਓ ਜੀ, ਲਾਸਟ ਦੇ ਵਿੱਚ ਇੱਕ ਵਾਰੀ ਫੇਰ ਤੋਂ ਸਾਡੇ ਵੱਡੇ ਵੀਰ ਅੰਗਰੇਜ਼ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੁਹਾਡੇ ਸਨਮੁਖ ਹੋਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।